25 ਲੱਖ ਲਾ ਕੇ ਗੋਰਿਆਂ ਦੇ ਭਾਂਡੇ ਮਾਂਜਣ ਨਾਲੋਂ ਤਾਂ ਚੰਗਾ ਕਿ ਅਸੀਂ ਇੰਡੀਆ ਵਿੱਚ ਰਹਿ ਕੇ ਹੀ ਕਮਾਈ ਕਰ ਲਈਏ। ਪੰਜਾਬ ਦੀਆਂ ਧੀਆਂ ਨੇ ਜੋ ਪੰਜਾਬ ਵਿੱਚ ਰਹਿ ਕੇ ਕਮਾਈ ਕਰ ਰਹੀਆਂ ਨੇ, ਵਿੱਚ ਤੂੜੀ ਪਾ ਕੇ ਕਿੰਨੀਆਂ ਖੁਸ਼ ਨੇ ਤੇ ਪੈਸੇ ਲੈ ਕੇ ਆਪਣਾ ਪੇਟ ਪਾਲ ਰਹੀਆਂ ਨੇ ਤੇ ਆਪਣੇ ਪਰਿਵਾਰ ਦੇ ਨਾਲ ਰਹਿੰਦੀਆਂ ਨੇ। ਦੋਸਤੋ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਪਰ ਕਰਨ ਵਾਲਾ ਚਾਹੀਦਾ। ਇਸ ਪੰਜਾਬ ਦੀਆਂ ਧੀਆਂ ਨੇ ਕਰਕੇ ਦੱਸ ਦਿੱਤਾ ਹੈ ਕਿ ਕੋਈ ਛੋਟਾ ਵੱਡਾ ਨਹੀਂ ਹੁੰਦਾ, ਬਸ ਕਰਨ ਦੀ ਨੀਤ ਹੋਣੀ ਚਾਹੀਦੀ ਹੈ। ਮੁੰਡਿਆਂ ਤੋਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ। 25 ਲੱਖ ਲਾ ਕੇ ਬਾਹਰ ਵੀ ਤਾਂ ਗੋਰਿਆਂ ਦੇ ਭਾਂਡੇ ਹੀ ਮਾਂਜਣੇ ਆ, ਤੇ 25 ਲੱਖ ਆਪਦੇ ਕੋਲੇ ਰੱਖ ਕੇ ਕਹਿੰਦਾ ਪੰਜਾਬ ਵਿੱਚ ਵੀ ਬਹੁਤ ਤਰ੍ਹਾਂ ਦੇ ਕੰਮ ਨੇ ਜੋ ਕਿ ਪਰਦੇਸੀ ਬੰਦੇ ਕਰਦੇ ਨੇ, ਉਹ ਵੀ ਤਾਂ ਇੱਕ ਤਰ੍ਹਾਂ ਦਾ ਕੈਨੇਡਾ ਵਿੱਚ ਹੀ ਆਉਂਦੇ ਨੇ। ਇਸ ਪੰਜਾਬ ਦੀਆਂ ਧੀਆਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਇਹਨਾਂ ਦੇ ਵਿੱਚ ਬਹੁਤ ਸ਼ਾਬਾਸ਼ੀ ਦਿੱਤੀ ਜਾ ਰਹੀ ਹੈ ਇਹਨਾਂ ਕੁੜੀਆਂ ਨੂੰ। ਦੋਸਤੋ, ਤੁਸੀਂ ਵੀ ਇੱਕ ਵਾਹਿਗੁਰੂ ਤੇ ਇਹਨਾਂ ਦੇ ਹੌਸਲੇ ਅਫਜ਼ਾਈ ਲਈ ਤੁਸੀਂ ਇੱਕ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਸ਼ੇਅਰ ਕਰਨਾ ਤੇ ਸੁਣੋ ਕੁੜੀਆਂ ਕੀ ਕਹਿ ਰਹੀਆਂ ਨੇ।
ਹੋ ਗਿਆ ਜੀ। ਅਸੀਂ ਚੱਕਤੀਆਂ 12, ਅਸੀਂ ਚੱਕਤੀਆਂ 12 ਟਰਾਲੀਆਂ, 12ਵੀਂ ਪਾਈ ਜਾਂਦੇ ਆ। ਦੋ ਟਰਾਲੀਆਂ ਹੋਰ ਰਹਿ ਗਈਆਂ ਹਜੇ। ਅਸੀਂ 11 ਵਜੇ ਲੱਗੇ ਸੀ ਜੀ, ਤਿੰਨ ਟਰਾਲੀਆਂ ਪਾਤੀਆਂ, ਛੇ ਜਣੇ।
ਥੋੜੇ ਲੱਗੇ।
ਹਾਂ, ਹਾਂ, 11:30।
ਤੋ ਵੀਡੀਓ ਨੂੰ ਲਾਈਕ ਕਰਕੇ ਤੇ ਕਮੈਂਟ ਕਰਕੇ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਭੈਣਾਂ ਨੂੰ ਵੀ ਹੌਸਲਾ ਮਿਲ ਸਕੇ।